ਸ਼੍ਰੋਮਣੀ akalidal ਜਿੰਦਾਬਾਦ, ਸ਼੍ਰੋਮਣੀ akalidal, ਸ਼੍ਰੋਮਣੀ akalidal, ਸਰਦਾਰ ਵਿਰਸਾ ਸਿੰਘ ਵਲਟੋਹਾ, ਸਰਦਾਰ ਵਿਰਸਾ ਵਲਟੋਹਾ।
ਸ਼੍ਰੋਮਣੀ akalidal ਬਾਦਲ ਨੂੰ ਮਿਲਿਆ ਭਾਰੀ ਬਲ, ਸਰਪੰਚ ਪਰਮਜੀਤ ਸਿੰਘ ਡੱਲ ਦੀ ਅਗਵਾਈ ਵਿੱਚ ਸਤਾਰਾਂ ਪਰਿਵਾਰ ਸ਼੍ਰੋਮਣੀ akalidal ਵਿੱਚ ਹੋਏ ਸ਼ਾਮਲ। ਇਸ ਮੌਕੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ akalidal ਵਿੱਚ ਆਏ ਵੋਟਰਾਂ ਨੂੰ ਸਾਬਕਾ ਐਮਐਲਏ ਵਿਰਸਾ ਸਿੰਘ ਵਲਟੋਹਾ ਨੇ ਜੀ ਆਇਆਂ ਆਖਿਆ ਤੇ ਸਰਪੰਚ ਪਰਮਜੀਤ ਸਿੰਘ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਉਹਨਾਂ ਵੋਟਰਾਂ ਦਾ ਜੋ ਵੱਖ-ਵੱਖ ਪਾਰਟੀਆਂ ਛੱਡ ਕੇ ਸ਼੍ਰੋਮਣੀ akalidal ਬਾਦਲ ਵਿੱਚ ਅੱਜ ਸ਼ਾਮਲ ਹੋਏ ਹਨ।
ਭਾਜੀ, ਅੱਜ ਜਿਹੜੇ aam ਪਾਰਟੀ ਨੂੰ ਛੱਡ ਕੇ ਸ਼੍ਰੋਮਣੀ akalidal ਵਿੱਚ ਸ਼ਾਮਲ ਹੋਏ, ਉਹਨਾਂ ਪਰਿਵਾਰਾਂ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਪਰਿਵਾਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਕਹਿੰਦਾ, ਔਰ ਸਾਰੇ ਹੀ ਆਪਦੇ ਹੈ। ਔਰ ਕੁਛ ਝੂਠ, ਕੁਛ ਇੱਕ ਸਬਜ਼ ਬਾਗ ਵਿਖਾ ਕੇ ਜਿਹੜੇ ਲੋਕਾਂ ਨੂੰ ਠੱਗਿਆ ਗਿਆ ਸੀਗਾ, ਫਿਰ ਉਹ ਅੱਜ ਲੋਕ ਜਿਹੜੇ ਭੌਂ ਕੇ ਆਪਣੀ ਮਾਂ ਪਾਰਟੀ ਦੇ ਨਾਲ, ਸ਼੍ਰੋਮਣੀ akalidal ਦੇ ਨਾਲ, ਜਿਹਨੇ ਪੰਜਾਬ ਵਾਸਤੇ ਹਮੇਸ਼ਾ ਹੀ ਬਿਹਤਰੀ ਵਾਲੇ ਕੰਮ ਕੀਤੇ ਹੈ, ਉਹਦੇ ਨਾਲ ਸਾਂਝ ਪਾਈ ਹੈ। ਅੱਜ ਡੱਲ ਪਿੰਡ ਜਿਹੜਾ ਸ਼੍ਰੋਮਣੀ akalidal ਦਾ ਗੜ੍ਹ ਰਿਹਾ ਆ, ਉੱਥੇ ਪਿਛਲੀਆਂ ਦੋ ਝੂਠ ਦੀਆਂ ਹਨੇਰੀਆਂ ਕਰਕੇ ਮਾੜੀ ਮੋਟੀ ਕਸਰ ਲੱਗਦੀ ਰਹੀ ਸੀ। ਹੁਣ ਇਹਨਾਂ ਪਰਿਵਾਰਾਂ ਦੇ ਨਾਲ ਅੱਜ ਸਤਾਰਾਂ ਪਰਿਵਾਰ ਜਿਹੜੇ ਨੇ ਉਹ ਸ਼੍ਰੋਮਣੀ akalidal 'ਚ ਸ਼ਾਮਲ ਹੋਏ ਨੇ। ਮੈਂ ਸਾਰੇ ਹੀ ਪਰਿਵਾਰਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਨਾਲ ਹੀ ਮੈਂ ਬਾਕੀਆਂ ਨੂੰ ਵੀ ਸੱਦਾ ਦਿੰਦਾ ਹਾਂ ਕਿ ਆਓ ਆਪਣੀ ਮਾਂ ਪਾਰਟੀ ਨੂੰ, ਆਪਣੀ ਖੇਤਰੀ ਪਾਰਟੀ ਨੂੰ, ਸ਼੍ਰੋਮਣੀ akalidal ਨੂੰ, ਜਿਹੜੀ ਪੰਥ ਤੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ, ਜਿਹਨੇ ਹਮੇਸ਼ਾ ਹੀ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕੀਤਾ ਆ, ਉਹਦੇ ਨਾਲ ਜੁੜੀਏ, ਉਹਨੂੰ ਮਜ਼ਬੂਤ ਕਰੀਏ। ਤੇ ਜਿਹੜੇ ਲੋਕ ਝੂਠ ਦੇ ਸਹਾਰੇ ਤੇ ਦਿੱਲੀ ਦੇ ਸਹਾਰੇ ਜਾਂ ਦਿੱਲੀਓਂ ਚੱਲਣ ਵਾਲੀਆਂ ਪਾਰਟੀਆਂ ਆ, ਉਹਨਾਂ ਨੂੰ ਜਿਹੜਾ ਆ ਵੱਡੀਆਂ ਹਾਰਾਂ ਦਈਏ। ਔਰ ਮੈਂ ਸਾਡੇ ਸਾਬਕਾ ਸਰਪੰਚ ਸਾਹਿਬ ਬੜੇ ਜਿਹੜੇ ਹਿੰਮਤੀ ਨੇ, ਸਰਦਾਰ ਪਰਮਜੀਤ ਸਿੰਘ ਡੱਲ ਜਿਹੜੇ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹ ਬੜੀ ਮਿਹਨਤ ਕਰਦੇ ਹੈ ਤੇ ਅੱਜ ਉਹਨਾਂ ਦੀ ਮਿਹਨਤ ਦਾ ਸਦਕਾ ਹੀ ਜਿਹੜਾ ਆ ਇਹ ਪਰਿਵਾਰ ਭੌਂ ਕੇ ਸ਼੍ਰੋਮਣੀ akalidal 'ਚ ਸ਼ਾਮਲ ਹੋਏ।
ਕੀ ਨਾ ਵੀਰ ਜੀ?
ਪਰਮਜੀਤ ਸਿੰਘ, ਸਰਪੰਚ ਪਿੰਡ ਡੱਲ।
ਅੱਛਾ ਜੀ, ਅੱਜ ਦਾ ਜਿਹੜਾ ਪ੍ਰੋਗਰਾਮ, ਕੀ ਪ੍ਰੋਗਰਾਮ?
ਅੱਜ ਵੱਖ-ਵੱਖ ਪਾਰਟੀਆਂ ਨੂੰ, ਜਿਸ ਤਰ੍ਹਾਂ ਕਿ aam ਪਾਰਟੀ ਤੇ ਕਾਂਗਰਸ ਪਾਰਟੀ ਨੂੰ ਆਪਣੇ ਬੰਦੇ ਜਿਹੜੇ ਆ ਉਹ ਸਤਾਰਾਂ ਪਰਿਵਾਰ ਸ਼੍ਰੋਮਣੀ akalidal ਦੇ ਵਿੱਚ ਸ਼ਾਮਲ ਹੋਏ ਆ। ਪ੍ਰੋਫੈਸਰ ਵਿਰਸਾ ਸਿੰਘ ਦੀ ਵਲਟੋਹਾ ਦੀ ਜਿਹੜੀ ਆ ਰਹਿਨਮਾਈ ਹੇਠ ਅਹ, ਇਹਨਾਂ ਆਪਣੀ ਪਾਰਟੀ ਨੂੰ ਛੱਡ ਕੇ ਤੇ ਬਹੁਮਤ ਦਿੱਤੀ ਅੱਜ ਪਾਰਟੀ ਨੂੰ।
ਕਿਹੜੇ ਪਿੰਡ ਤੇ ਕਿਹੜੇ ਹਲਕੇ ਤੋਂ ਹੋਏ?
ਪਿੰਡ ਡੱਲ ਤੋਂ, ਵਲਟੋਹਾ ਹਲਕੇ ਤੋਂ, khemkaran ਹਲਕੇ ਤੋਂ ਜਾਣੀ ਕਿ ਹੋਏ ਨੇ।
ਕਿਉਂ ਹੋਏ ਇਹ ਸ਼ਾਮਲ ਫਿਰ?
ਇਹ ਜੀ ਇਹ ਵੱਖ-ਵੱਖ ਪਾਰਟੀਆਂ ਦੀਆਂ ਮਾਰੂ ਨੀਤੀਆਂ ਸੀ। ਇਹ ਬੜੇ ਆਪਣੀ ਆਪਣੀ ਪਾਰਟੀ ਨੂੰ ਦੁਖੀ ਸੀ। ਜਿਹੜੀਆਂ ਸਹੂਲਤਾਂ ਸ਼੍ਰੋਮਣੀ akalidal ਦਿੰਦੀ ਸੀ, ਉਹ ਇਹਨਾਂ ਨੂੰ ਨਹੀਂ ਟਾਈਮ ਤੇ ਮਿਲੀਆਂ, ਨਾ ਇਹਨਾਂ ਦਾ ਕੋਈ ਫੋਨ ਹੀ ਚੁੱਕਦਾ ਸੀ। ਅ ਮੈਨੂੰ ਇਹ ਮਿੰਟ ਫੋਨ ਲਾਉਂਦੇ ਸੀ ਤੇ ਮੈਂ ਮਿੰਟੋ ਮਿੰਟ ਹੀ ਫੋਨ ਚੁੱਕ ਕੇ ਇਹਨਾਂ ਦੀ ਜਿਹੜੀ ਮੁਸ਼ਕਲ ਸੋਲਵ ਕਰ ਦਿੰਦਾ ਹਾਂ। ਇਸ ਕਰਕੇ ਮੇਰੀ ਰਹਿਨਮਾਈ ਹੇਠ ਨੇ ਅੱਜ ਸ਼੍ਰੋਮਣੀ akalidal ਦਾ ਪੱਲਾ ਫੜਿਆ ਇਹਨਾਂ ਨੇ।
ਕੀ ਨਾਮ ਵੀਰ ਜੀ?
ਗੁਲਸ਼ਨ ਸਿੰਘ ਵੀਰ ਜੀ।
ਕਿਹੜਾ ਪਿੰਡ?
ਡਾਲਾ ਵੀਰ ਜੀ।
ਤੇ ਅਹ, ਕਿਹੜੀ ਪਾਰਟੀ ਨੂੰ ਅੱਜ ਜੁਆਇਨ ਕੀਤਾ ਤੁਸੀਂ?
ਅੱਜ ਵੀਰੇ ਅਸੀਂ ਕੀਤਾ ਹੈ ਸ਼੍ਰੋਮਣੀ akalidal ਨੂੰ।
ਅੱਛਾ, ਪਹਿਲਾਂ ਕਿਹੜੀ ਪਾਰਟੀ?
ਪਹਿਲਾਂ aam ਆਦਮੀ ਪਾਰਟੀ।
ਕਿਉਂ ਜਿਹੜਾ ਛੱਡਤਾ?
ਵੇਖੋ ਵੀਰ ਜੀ, ਕੁਝ ਕਾਰਨ ਹੀ ਪਿੰਡ ਦੇ ਕੁਝ ਮੁੱਦੇ ਸੀ ਜਿਹੜੇ ਮੰਨ ਲਓ ਅਸੀਂ ਸਾਰੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ, aam ਆਦਮੀ ਪਾਰਟੀ ਦੇ ਨੂੰ ਸਾਰਿਆਂ ਨੂੰ ਆਖ ਕੇ ਆਂਦੇ ਰਹੇ, ਅੱਜ ਹੋ ਜਾਊਗਾ, ਕੱਲ ਹੋ ਜਾਊਗਾ। ਕੁਝ ਬੰਦੇ ਕਰਾਉਣ ਚ ਰਾਜੀ ਸੀ, ਕੁਝ ਬੰਦੇ ਕਰਾਉਣ ਚ ਨਹੀਂ ਰਾਜੀ aam ਆਦਮੀ ਪਾਰਟੀ ਦੇ ਹੀ। ਤੇ ਇਸ ਕਾਰਨ ਸਾਡਾ ਜਿਹੜਾ ਮਸਲਾ ਕੋਈ ਨਹੀਂ ਹੱਲ ਹੋਇਆ। ਇਸ ਕਰਕੇ ਅਸੀਂ ਦੁਖੀ ਹੋਏ, ਸ਼੍ਰੋਮਣੀ akalidal ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ।
ਜੀ।
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ?
ਡੱਲ।
ਤੇ ਕਿਹੜੀ ਪਾਰਟੀ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਸੀ?
ਸ਼੍ਰੋਮਣੀ akalidal ਜੀ।
ਤੇ ਅ, ਪਹਿਲਾਂ ਕਿਹੜੀ ਪਾਰਟੀ ਨਾਲ ਸੀ?
ਪਹਿਲੋਂ ਕਾਂਗਰਸ।
ਕੀ ਚੰਗਾ ਲੱਗਾ ਇਹਨਾਂ ਦਾ?
ਚੰਗਾ ਲੱਗਾ ਉਹ ਕੰਮ ਹੀ ਆ ਜਿਹੜੇ ਘਰੋਂ ਕਈ ਕਰਨ ਵਾਲੇ ਸੀ, ਉਹ ਨਹੀਂ ਹੋਏ, ਤੇ ਉਹ ਹੁਣ ਇਹਨੇ ਸਰਪੰਚ ਸਰਪੰਚ ਸਾਹਿਬ ਨੇ ਕਰਵਾਏ ਆ ਨਾਲ, ਤੇ ਜਿਹਨੇ ਕੰਮ ਕਰਨਾ ਹੈ ਉਹਦੇ ਨਾਲ ਤੇ ਫਿਰ ਤੁਰਨਾ ਪੈਣਾ, ਤਾਂ ਕਰਕੇ ਤੇ ਸ਼ਾਮਲ ਹੋਏ ਆ।